ਅਸਲਾਮੁਅਲੈਕੁਮ ਦੋਸਤੋ, ਫੇਸਬੁੱਕ ਪੇਜ ਤੇ YouTube channel horse lover ਦੇ ਵਿੱਚ ਤੁਹਾਨੂੰ ਖੁਸ਼ਾਮਦੀਦ ਕਹਿਣਾ। ਤੇ ਅੱਜ ਤੁਹਾਡੇ ਵਾਸਤੇ ਜਿਹੜੀ ਮੈਂ ਵੀਡੀਓ ਲੈ ਕੇ ਆਇਆ ਉਹ ਰਿਐਕਸ਼ਨ ਵੀਡੀਓ ਆ ਤੇ ਸ਼ੌਂਕੀ ਸਰਦਾਰ ਚੈਨਲ ਦੀ ਵੀਡੀਓ ਆ। ਬਾਈ ਸੁਖਵਿੰਦਰ ਲੋਪਨ ਦੀ ਗੱਲਬਾਤ ਸੁਣਦੇ ਆ ਤੇ ਪ੍ਰਿੰਸ ਘੋੜਾ ਉਹਦੀ ਵੀਡੀਓ ਆ। ਬਹੁਤ ਹੀ ਅੱਛਾ marwari breeder ਜਿਹੜਾ ਵਾ ਤੇ ਟੌਪ ਬਰੀਡਰਾਂ ਦੇ ਵਿੱਚ ਉਹਦਾ ਨਾਮ ਆ ਤੇ ਕਈ ਮੇਲੇ ਜਿੱਤ ਚੁੱਕਿਆ ਤੇ ਪ੍ਰਿੰਸ ਘੋੜਾ ਤੇ ਉਹਦੀ ਵੀਡੀਓ ਆ। ਗੱਲਬਾਤ ਸੁਣਦੇ ਆ ਬਾਈ ਸੁਖਵਿੰਦਰ ਲੋਪਨ ਦੀ ਤੇ ਚੱਲਦੇ ਆ ਵੀਡੀਓ ਦੀ ਡਿਟੇਲ ਦੀ ਤਰਫ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਲੈ ਇੱਕ ਗੱਲ ਮੈਂ ਮੁੱਢ 'ਚ ਹੀ ਦੱਸ ਦਿੰਨਾ, ਇਹ ਨਾ ਹੋਵੇ ਕਿ ਤੁਸੀਂ ਘਸੁੰਨ ਲੈ ਕੇ ਤੇ ਕਮੈਂਟ ਬਾਕਸ ਦੇ ਵਿੱਚ ਲੋਪੋ ਵਾਲੇ ਦੇ ਦਾਲੇ ਹੋ ਜਾਓ ਬਈ ਉਧਰੋਂ ਕਿਸਾਨ ਮੋਰਚਾ ਚੱਲੀ ਜਾਂਦਾ ਤੇ ਤੂੰ ਆਪਦਾ ਘੋੜਾ ਦਵਲ ਕੇ ਬਹਿ ਗਿਆ। ਅਸਲ ਦੇ ਵਿੱਚ ਮੈਂ ਵੀ ਉੱਥੇ ਹੀ ਆ ਵੀ ਐਂ ਨਹੀਂ ਗੱਲ ਯਾਰ ਵੀ ਮੈਂ ਕਿਸਾਨਾਂ ਤੋਂ ਦੂਰ ਆ ਜਾਂ ਘੋੜੇ ਵੀ ਜਿਹੜੇ ਹੈਗੇ ਆ, ਜੇ ਜ਼ਮੀਨਾਂ ਹੀ ਨਾ ਰਹੀਆਂ ਤਾਂ ਫਿਰ ਘੋੜੇ ਕਿਹੜਾ ਫਿਰ ਪਾਲ ਲਾਂਗੇ, ਕਿਹੜਾ ਕੋਠਿਆਂ 'ਤੇ ਬੰਨ੍ਹ ਲਾਂਗੇ। ਅਤੇ ਪਰ ਆਹ ਨਾ ਯਾਰ ਵੀਡੀਓ ਬਣੀ ਪਈ ਸੀ ਬਾਹਲੇ ਦਿਨਾਂ ਦੀ, ਪ੍ਰਿੰਸ ਘੋੜਾ ਮੱਝੂ ਕਿਆਂ ਵਾਲਾ, ਅਤੇ ਮੈਂ ਕਿਹਾ ਯਾਰ ਪਾ ਦਈਏ ਅਤੇ ਕਿਤੇ ਇਹ ਨਾ ਹੋਵੇ ਵੀ ਫੋਨ ਫਾਨ ਖਰਾਬ ਹੋ ਗਿਆ ਜਾਂ ਕੋਈ ਔਰ ਹੋ ਗਈ, ਫੋਨ ਨੂੰ ਕੋਈ ਡਿੱਕਾ ਫੜਿੱਕਾ ਪੈ ਗਿਆ ਤਾਂ ਕਿਤੇ ਇਹ ਨਾ ਹੋਵੇ ਵੀਡੀਓ ਹੀ ਵਿੱਚੋਂ ਖਰਾਬ ਹੋ ਜੇ। ਅਤੇ ਮੈਂ ਕਿਹਾ ਯਾਰ ਇੱਕ ਟ੍ਰੇਲਰ ਜਿਹਾ ਪਾ ਦਿੰਦੇ ਹਾਂ ਅਤੇ ਬਾਕੀ ਦੀ ਵੀਡੀਓ ਤਾਂ ਆਪਾਂ ਪਾਵਾਂਗੇ ਮਗਰੋਂ ਹੀ। ਅਤੇ ਆਹ ਮਾੜਾ ਜਿਹਾ ਘੋੜਾ ਨਾਲੇ ਇੰਨੇ ਨਾਲ ਯਾਰ ਟੇਸਟ ਜਿਹਾ ਬਦਲਿਆ ਜਾਂਦਾ, ਉਵੇਂ ਨਹੀਂ ਹੋ ਜਾਂਦੇ ਹੁੰਦੇ ਵੀ ਮਨ ਜੇ ਵੀ ਖੁੰਡਾ ਜਿਹਾ ਹੋ ਜਾਂਦਾ ਮਨ ਇੱਕ ਤਰ੍ਹਾਂ ਦੀਆਂ ਵੀਡੀਓ ਦੇਖ ਕੇ, ਅਤੇ ਮਾੜਾ ਜਿਹਾ ਇਹਦੇ ਨਾਲ ਤਰੋ ਤਾਜ਼ਾ ਜਿਹਾ ਕੰਮ ਹੋ ਜਾਊਗਾ। ਤਾਂ ਕਰਕੇ ਮੈਂ ਕਿਹਾ ਮਾੜੀ ਜਿਹੀ ਆਪਾਂ ਵੀਡੀਓ ਛੱਡ ਦਿਆਂਗੇ। ਹਜੇ ਤਾਂ ਮੇਰੇ ਕੋਲ ਇੱਕ ਗੰਗਾ ਨਗਰ ਮੇਲੇ ਦੀ ਵੀਡੀਓ ਬਣੀ ਪਈ ਆ, ਅਤੇ ਇੱਕ ਮੇਰੇ ਕੋਲੇ ਆਹ ਕਿਸਾਨ ਮੋਰਚੇ ਤੋਂ ਪਹਿਲਾਂ ਟੂਰਨਾਮੈਂਟ ਹੋਇਆ ਸੀ ਉਹਦੀ ਵੀਡੀਓ ਪਈ ਆ, ਘੋੜਿਆਂ ਦਾ ਘੋੜਿਆਂ ਦੀਆਂ ਦੌੜਾਂ ਪਈਆਂ ਸੀ, ਉਹ ਵੀ ਜੇ ਬਾਈ ਬਣ ਕੇ ਤੁਸੀਂ ਕਹੋਗੇ ਤਾਂ ਮੈਂ ਉਹ ਛੱਡ ਦੂੰਗਾ ਵੀਡੀਓ, ਜੇ ਤੁਸੀਂ ਕਹੋਗੇ ਨਾ ਛੱਡ ਤਾਂ ਫਿਰ ਆਪਾਂ ਨਹੀਂ ਛੱਡਦੇ, ਕੋਈ ਡਿੱਕਾ ਨਹੀਂ, ਫਿਰ ਆਪਾਂ ਮਗਰੋਂ ਪਾ ਦਿਆਂਗੇ। ਅਤੇ ਆਹ ਘੋੜਾ ਪ੍ਰਿੰਸ ਮੱਝੂ ਕੇ ਪਿੰਡ ਦੇ ਵਿੱਚ ਆ। ਘੋੜੇ ਦਾ ਕੱਦ ਤਾਂ ਤੁਹਾਨੂੰ ਦਿਸੀ ਜਾਂਦਾ, ਮੈਂ ਉੱਤੇ ਬੈਠਾ ਅਤੇ ਆਹ ਵੇਖ ਲਓ, ਅਤੇ ਮੇਰੀਆਂ ਲੱਤਾਂ ਭੋਰਾ ਕੁ ਉੱਚੀਆਂ ਹੀ ਆ ਘੋੜੇ ਨਾਲੋਂ, ਢਿੱਡ ਨਾਲੋਂ ਵੀ। ਮੰਨ ਲਓ ਮੇਰੇ ਵਰਗੇ ਬੰਦੇ ਨੂੰ ਤਾਂ ਪਕੜ ਬਣਾਉਣੀ ਔਖੀ ਆ ਘੋੜੇ ਦੇ ਢਿੱਡ 'ਤੇ। ਘੋੜਾ ਚੰਗਾ ਬਹੁਤ ਆ, ਬੜਾ ਨਰੋਆ, ਬੜਾ ਕੱਦ ਕਾਠ ਆ, ਬੜੇ ਪੈਰ ਆ ਇਹਦੇ ਘੋੜੇ ਦੇ। ਜਦੋਂ ਮੈਂ ਫੁੱਲ ਵੀਡੀਓ ਪਾਊਂਗਾ ਨਾ ਮਗਰੋਂ, ਮਾਲਕ ਕਿਰਪਾ ਕਰੇ ਆਪਣਾ ਸਿਸਟਮ ਸੈੱਟ ਹੋ ਜੇ, ਉਦੋਂ ਮਗਰੋਂ ਵੀਡੀਓ ਪਾਈ ਮੈਂ ਪੂਰੀ, ਤੁਸੀਂ ਦੇਖੋਗੇ ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ ਘੋੜਾ ਦੇਖ ਕੇ। ਇਹ ਘੋੜਾ ਹੈਗਾ ਕ੍ਰਿਸ਼ਨ ਪੰਡਤ ਕਿਆਂ ਕੋਲੇ ਆ ਘੋੜਾ ਮੱਝੂ ਕੇ।
ਬਾਈ ਕ੍ਰਿਸ਼ਨ ਹੋਣਾ ਕੋਲੇ ਆ ਘੋੜਾ ਇਹ। ਤੇ ਇਹ ਘੋੜੇ ਦਾ ਕੱਦ ਕਾਠ ਬਹੁਤ ਉੱਚਾ ਕੱਦ ਆ, ਬਹੁਤ ਖੁੱਲ੍ਹਾ ਘੋੜਾ, ਬਹੁਤ ਵੱਡਾ। ਜੇ ਕਿਸੇ ਵੀ ਭਰਾ ਨੇ ਮੀਟਿੰਗ ਵਾਸਤੇ ਜਾਣੀ ਦਾ ਬੱਚੇ ਗਾਂਹ ਵੰਸ਼ ਵਧਾਉਣ ਵਾਸਤੇ ਚਾਹੀਦਾ, ਮੱਝੂ ਕੇ ਲਾਈਨ ਦਾ ਘੋੜਾ। ਤੇ ਸਭ ਤੋਂ ਵੱਡੀ ਗੱਲ ਇਹ ਹੈ, ਇਸ ਘੋੜੇ ਦੀ ਇੱਕ ਖਾਸੀਅਤ ਆ ਕਿ ਬਾਪੂ ਜੋਰਾ ਸਿੰਘ ਨੇ ਨਾ ਜਦੋਂ ਇਹ ਘੋੜੇ ਦੀ ਮਾਂ ਨੂੰ ਮਤਲਬ ਕ੍ਰੋਸ ਕਰਾਉਣ ਚੱਲੇ ਸੀ ਤਾਂ ਬਾਪੂ ਜੋਰਾ ਸਿੰਘ ਨੇ ਅਰਦਾਸ ਕੀਤੀ ਸੀ ਵੀ ਹੇ ਵਾਹਿਗੁਰੂ, ਸਾਡੀ ਘੋੜੀ ਬਛੇਰਾ ਦੇਵੇ ਤੇ ਫਿਰ ਉਹ ਬਛੇਰਾ ਮੈਂ ਪਾਲਾਂ। ਫਿਰ ਇਹ ਬਾਪੂ ਨੇ, ਇਹ ਕ੍ਰਿਸ਼ਨ ਬਾਈ ਹੋਣਾ ਨੇ ਨਹੀਂ ਸਮਝ ਲਓ ਪਾਲਿਆ, ਇਹ ਬਾਪੂ ਜੋਰਾ ਸਿੰਘ ਮੱਝੂ ਕੇ ਦਾ ਪਾਲਿਆ ਹੋਇਆ ਲਾਸਟ ਘੋੜਾ ਹੈ, ਜਿਹੜਾ ਬਾਪੂ ਜੋਰਾ ਸਿੰਘ ਮੱਝੂ ਕੇ ਨੇ ਆਪਦੇ ਹੱਥੀਂ, ਆਪਾਂ ਇਹ ਕਹਿ ਸਕਦੇ ਹਾਂ ਵੀ ਬਾਪਾ ਬਾਪੂ ਜੋਰਾ ਸਿੰਘ ਮੱਝੂ ਕੇ ਆ ਆਖਰੀ ਘੋੜਾ ਉਹਦੀ ਉਹਦੇ ਵਾਲੀ ਲਾਈਨ ਦਾ ਜਿਹਦੀ ਉਹ ਸੇਵਾ ਕਰਕੇ ਗਿਆ ਹੱਥੀਂ। ਬਾਪੂ ਜੋਰਾ ਸਿੰਘ ਇਹਨੂੰ ਮਰਨ ਤੋਂ ਤਿੰਨ ਚਾਰ ਦਿਨ ਪਹਿਲਾਂ ਵੀ ਘਾਹ ਖੋਤ ਕੇ ਇਸ ਘੋੜੇ ਨੂੰ ਪਾ ਕੇ ਗਿਆ ਆਪਦੇ ਹੱਥਾਂ ਨਾਲ। ਇਹ ਘੋੜਾ ਮਤਲਬ ਬਹੁਤ ਇੱਕ ਤਰ੍ਹਾਂ ਨਾਲ ਇਸ ਪੱਖ ਤੋਂ ਇਹ ਘੋੜਾ ਵੀ ਆਪਣੇ ਪੰਜਾਬ ਦੇ ਵਿੱਚ ਇੱਕ ਵੱਡੀ ਆਪਦੀ ਜਗ੍ਹਾ ਰੱਖਦਾ ਕਿ ਇਹ ਬਾਪੂ ਜੋਰਾ ਸਿੰਘ ਨੇ ਆਪਦੇ ਹੱਥਾਂ ਨਾਲ ਪਾਲਿਆ, ਬਹੁਤ ਵੱਡੀ ਗੱਲ ਆ। ਤੇ ਮਰਦੇ ਹੋਏ ਬਾਈ ਕ੍ਰਿਸ਼ਨ ਹੋਣਾ ਨਾਲ ਤੁਹਾਡੀ ਗੱਲ ਕਰਾਊਂਗਾ ਮਗਰੋਂ, ਕਿਸਾਨ ਮੋਰਚੇ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ ਤੇ ਤੁਸੀਂ ਵੇਖਿਓ ਬਾਈ ਕ੍ਰਿਸ਼ਨ ਹੋਣੀ ਆਪਦੇ ਜ਼ਬਾਨੋਂ ਤੁਹਾਨੂੰ ਦੱਸਣਗੇ ਵੀ ਕਿਵੇਂ ਬਾਪੂ ਜੋਰਾ ਸਿੰਘ ਦੀ ਖੁਰਨੀ 'ਚ ਆ ਕੇ ਬੈਠ ਜਾਂਦਾ ਹੁੰਦਾ ਸੀ। ਸਾਰੀ ਗੱਲਬਾਤ ਬਾਪੂ ਆਪ ਬਾਈ ਕ੍ਰਿਸ਼ਨ ਹੋਣੀ ਤੁਹਾਨੂੰ ਦੱਸਣਗੇ। ਤੇ ਬਾਕੀ ਉਹ ਮਾਲਕ ਦੀ ਕਿਰਪਾ, ਆਪਣੀ ਟੀਮ ਸਾਰੀ ਉੱਥੇ ਹੀ ਆ ਤੇ ਮੈਂ ਇੱਕ ਦੋ ਦਿਨ ਵਿੱਚ ਦੀ ਦਮ ਸ਼ਮ ਲੈਣ ਆ ਜਾਂਦਾ ਹੁੰਨਾ ਤੇ ਕੱਲ੍ਹ ਨੂੰ ਫੇਰ ਦਿੱਲੀ ਵੱਲ ਨੂੰ ਕੂਚ ਕਰ ਰਹੀਆਂ ਸੰਗਤਾਂ। ਤੇ ਇੱਕ ਤੁਹਾਨੂੰ ਵੀਡੀਓ ਹੋਰ ਮੈਂ ਪਾਉਣੀ ਆ, ਉਹ ਹੈਗੀ ਆ ਬਾਈ ਸੋਨੂ ਸਰਪੰਚ ਪੜੈਣ ਵਾਲਾ, ਤੇ ਉਹ ਵੀ ਚੱਲਿਆ ਘੋੜੇ ਤੇ ਬਹਿ ਕੇ ਚੱਲਿਆ ਉਹ ਆਪਣਾ ਦਿੱਲੀ ਨੂੰ ਘੋੜੇ ਤੇ ਬਹਿ ਕੇ, ਤੇ ਘੋੜਾ ਵੀ ਆਪਣੀ ਕਾਲੀ ਵਰਗਾ, ਜਮਾਂ ਹੀ ਆਪਣੀ ਕਾਲੀ ਵਰਗਾ। ਉਹ ਵੀਡੀਓ ਵੀ ਮੈਂ ਪਾ ਦੇਣੀ ਆ ਤੇ ਉਹ ਵੀ ਤੁਹਾਨੂੰ ਦਿਖਾਊਂਗਾ, ਉਹ ਵੀ ਬਾਈ ਨੂੰ ਹੌਸਲਾ ਵੀ ਜ਼ਰੂਰ ਦਿਓ। ਤੇ ਆਹ ਮੈਂ ਕਿਹਾ ਵੀ ਇੰਨੇ ਨਾਲ ਨਾ ਮਨ ਜਿਹਾ ਤਰੋ ਤਾਜ਼ਾ ਜਿਹਾ ਹੋ ਜਾਂਦਾ ਬੰਦੇ ਦਾ, ਬੰਦੇ ਨੇ ਟੇਸਟ ਜਿਹਾ ਬਦਲ ਜਾਂਦਾ। ਤੇ ਫੇਰ ਫੇਰ ਮੁਸਤੈਦ ਤਾਂ ਆਪਾਂ ਉੱਥੇ ਹੀ ਰਹਿਣਾ, ਮਾਲਕ ਦੀ ਕਿਰਪਾ ਚਾਹੀਦੀ ਆ। ਇੱਕ ਗੱਲ ਹੈਗੀ ਆ, ਪੰਜਾਬੀਆਂ ਨੇ ਇੰਨੇ ਝੰਡੇ ਗੱਡੇ ਆ ਨਾ ਬਾਈ, ਇੰਨੇ ਝੰਡੇ ਗੱਡੇ ਆ, ਜੇ ਪੰਜਾਬ ਦੇ ਵਿੱਚ ਅੱਜ ਵੀ ਕੋਈ ਬੰਦਾ ਮੇਰੀ ਬੈਠਾ ਆ ਘੋੜੇ ਵਾਲੀ ਵੀਡੀਓ ਦੇਖਦਾ ਤਾਂ ਉਹਨੂੰ ਮੇਰੀ ਬੇਨਤੀ ਤਰਲਾ, ਇੱਕ ਵਾਰੀ ਕਿਸਾਨਾਂ ਦੀ ਮਦਦ ਵਾਸਤੇ ਤੇ ਤੁਹਾਨੂੰ ਨਾ ਦਿੱਲੀ ਜਾ ਕੇ ਆਉਣਾ ਚਾਹੀਦਾ।
ਜ਼ਰੂਰ ਪਹੁੰਚਣਾ ਚਾਹੀਦਾ, ਜ਼ਰੂਰ। ਜਾਣੀ ਤਾਂ ਇਹ ਆਪਣਾ ਫਰਜ਼ ਆ ਯਾਰ, ਫਰਜ਼ ਕੀ ਇੱਕ ਗੱਲ ਹੋਰ ਆ ਬਈ ਜਿੱਤ ਆਪਾਂ ਜਾਣਾ, ਜਿੱਤ ਪੱਕੀ ਆ, ਕਿਤੇ ਇਹ ਨਾ ਹੋਵੇ ਬਈ ਤੁਸੀਂ ਵਿੱਚ ਹਿੱਸਾ ਜਾਂ ਪਾਉਣ ਵੱਲੋਂ ਰਹਿ ਜਾਓ ਕੋਈ ਬੰਦਾ। ਸਾਰੇ ਜਾਣੇ ਆਪਦਾ ਆਪਦਾ ਯੋਗਦਾਨ ਪਾ ਲਓ, ਵਧੀਆ ਰਹਿ ਜਾਓਗੇ। ਮਾਲਕ ਨੇ ਐਡੀ ਕਿਰਪਾ ਕੀਤੀ, ਮੈਂ ਤੇ ਬਾਈ ਹਰਭੇਜ ਸਿੱਧੂ ਤੇ ਅਸੀਂ ਉੱਥੇ ਆ, ਐਡਾ ਜੀ ਲੱਗਿਆ ਵਾ, ਜਮਾਂ ਹੀ ਨਹੀਂ ਆਏ ਜੀ ਕਰਦਾ ਉੱਥੇ, ਉੱਥੋਂ ਆਉਣ ਨੂੰ ਜੀ ਨਹੀਂ ਕਰਦਾ। ਆਹ ਦੋ ਤਿੰਨ ਦਿਨ ਮੈਂ ਪਿੰਡ ਲਾਏ ਆ, ਕੰਮਕਾਰ ਸੀਗੇ ਆਪਦੇ ਨਿੱਜੀ ਕੰਮਕਾਰ ਸੀਗੇ, ਕੁਛ ਕਾਗਜ਼ਾਂ ਪੱਤਰਾਂ ਦੇ, ਕੁਛ ਥਾਣੇ ਕਚਹਿਰੀ ਦੇ ਕੰਮ ਕਰਾਉਣ ਵਾਲੇ ਸੀ, ਉਹ ਕੰਮ ਕਰਾਉਣ ਵਾਸਤੇ ਮੈਨੂੰ ਆਉਣਾ ਪਿਆ। ਪਰ ਦੋ ਤਿੰਨ ਦਿਨ ਮੈਨੂੰ ਪਤਾ ਵੀ ਕਿਵੇਂ ਜੇ ਮਤਲਬ ਮੇਰਾ ਮਨ ਰਿਹਾ, ਮੈਨੂੰ ਐਂ ਲੱਗਦਾ ਸੀ ਵੀ ਜਲਦੀ ਜਾਈਏ, ਇਹੋ ਜਿਹੀ ਪੁਜੀਸ਼ਨ ਆ। ਮੈਂ ਸਾਰਿਆਂ ਵੀਰਾਂ ਨੂੰ ਫੇਰ ਬੇਨਤੀ ਕਰਦਾ ਵੀ ਆਹ ਘੋੜਾ ਤਾਂ ਤੁਸੀਂ ਹੁਣ ਵੇਖ ਹੀ ਲਿਆ, ਮੇਰੀਆਂ ਗੱਲਾਂ ਵੀ ਸੁਣ ਲਈਆਂ। ਜੇ ਕੋਈ ਬੰਦਾ ਪੰਜਾਬ ਬੈਠਾ ਤੇ ਉਹ ਭਰਾ ਬਣ ਕੇ ਜ਼ਰੂਰ ਜਾ ਕੇ ਆਇਓ ਦਿੱਲੀ। ਤੇ ਆਹ ਘੋੜਾ ਕਿਹੋ ਜਿਹਾ ਲੱਗਿਆ ਪ੍ਰਿੰਸ, ਮੱਝੂ ਕਿਆਂ ਵਾਲਾ ਪ੍ਰਿੰਸ, ਤੇ ਇਹਦੇ ਬਾਰੇ ਵੀ ਦੱਸਿਓ। ਜੇ ਕਿਸੇ ਨੂੰ ਇਹਦੀ ਲੋੜ ਹੋਈ, ਘੋੜੀ ਮੇਟ ਕਰਾਉਣੀ ਹੋਈ, ਅਗਾਂਹ ਮੱਝੂ ਕੇ ਨਸਲ ਟੌਪ ਦੀ ਚਾਹੀਦੀ ਹੋਈ, ਤਾਂ ਆਹ ਬਾਈ ਕ੍ਰਿਸ਼ਨ ਹੋਣਾ ਦਾ ਤੁਹਾਨੂੰ ਨੰਬਰ ਦੇ ਦਿੰਦਾ ਉਹਨਾਂ ਦੇ ਪਰਿਵਾਰ ਦਾ, ਉਹਨਾਂ ਨੂੰ ਫੋਨ ਕਰ ਲਿਓ। ਮਾਲਕ ਦੀ ਕਿਰਪਾ ਨਾਲ ਯਾਰ ਘੋੜਾ ਜਦੋਂ ਤੁਸੀਂ ਜਾ ਕੇ ਵੇਖੋਗੇ ਨਾ ਤੇ ਤੁਹਾਡੀ ਰੂਹ ਖਿੜ ਜਾਣੀ ਆ। ਜਿਵੇਂ ਨਾ ਤਾਜ ਮਹਿਲ ਦੇ ਵਿੱਚ ਸੰਗਮਰਮਰ ਨਹੀਂ ਲੱਗਿਆ ਹੁੰਦਾ ਤੇ ਉਹਦੇ ਵਿੱਚ ਡਿਜ਼ਾਈਨ ਪਾਏ ਹੋਏ ਆ, ਕੁਦਰਤ ਨੇ ਕੱਲਾ ਕੱਲਾ ਡਿਜ਼ਾਈਨ ਇਹਦੇ ਵਿੱਚ ਐਂ ਪਾਇਆ, ਤੁਹਾਡੀ ਰੂਹ ਹੀ ਖਿੜ ਜਾਣੀ ਆ ਵੇਖ ਕੇ। ਹੁਣ ਤਾਂ ਇਹ ਘੋੜੇ ਤੇ ਸਵਾਰੀ ਬਹੁਤ ਜ਼ਿਆਦਾ ਕਰਦੇ ਆ, ਤਾਂ ਵੀਡੀਓ ਗੱਲ ਕਰ ਪੰਦਰਾਂ ਵੀਹ ਦਿਨ ਪੁਰਾਣੀ ਬਣੀ ਹੋਈ ਆ, ਹੁਣ ਤਾਂ ਘੋੜਾ ਐਦੋਂ ਵੀ ਚੰਗਾ ਬਣਿਆ ਪਿਆ। ਤੇ ਪੈਰ ਪੂਰ ਜਦੋਂ ਤੁਸੀਂ ਜਾ ਕੇ ਦੇਖੋਗੇ ਤੁਹਾਡੀ ਰੂਹ ਖਿੜ ਜਾਣੀ ਆ ਪੈਰ ਪੂਰ ਦੇਖ ਕੇ। ਆਹ ਵੀਡੀਓ ਤਾਂ ਸਿਰਫ ਇੱਕ ਟ੍ਰੇਲਰ ਆ, ਜਿਹੜੀ ਅੱਗੇ ਇਦੋਂ ਵੱਡੀ ਵੀਡੀਓ ਆਉਣੀ ਆ ਉਹਨੇ ਤਾਂ ਜਮਾਂ ਹੀ ਨਜ਼ਾਰਾ ਹੀ ਬੰਨ੍ਹ ਦੇਣੇ ਆ, ਸਵਾਦ ਹੀ ਲਿਆ ਦੇਣਾ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਬਣ ਕੇ, ਤੇ ਦਿੱਲੀ ਜਾਣਾ ਨਾ ਭੁੱਲਿਓ। ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਧੰਨਵਾਦ।